ਸਤ ਸ੍ਰੀ ਅਕਾਲ ਦੋਸਤੋ ਕੀ ਹਾਲ ਚਾਲ ਅੱਜ ਦੀ ਵੀਡੀਓ ਬੜੀ ਖਾਸ ਹੋਣ ਵਾਲੀ ਹੈ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਹ ਲੋਕੇਸ਼ਨਾਂ ਦਿਖਾਵਾਂਗੇ ਜਿੱਥੇ ਫਿਲਮ ਬਣੀ ਸੀ ਜੱਟ ਜਿਉਣਾ ਮੋੜ ਗੁੱਗੂ ਗਿੱਲ ਦੀ ਫਿਲਮ ਤੇ ਦੋਸਤੋ ਅੱਜ ਅਸੀਂ ਪਹੁੰਚੇ ਹਾਂ ਉਹਨਾਂ ਲੋਕੇਸ਼ਨਾਂ ਤੇ ਤੇ ਤੁਹਾਨੂੰ ਉਹ ਲੋਕੇਸ਼ਨਾਂ ਦਿਖਾਵਾਂਗੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਇੱਥੇ ਫਿਲਮ ਦਾ ਕਦੋਂ ਸ਼ੂਟ ਹੋਇਆ ਤੇ ਕਿਵੇਂ ਸਵੱਬ ਬਣਿਆ ਇਸ ਲੋਕੇਸ਼ਨ ਤੇ ਫਿਲਮ ਦੀ ਸ਼ੂਟਿੰਗ ਹੋਣ ਦਾ ਤੇ ਆਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੇ ਜਾਣਦੇ ਹਾਂ ਇਸ ਫਿਲਮ ਦੇ ਬਾਰੇ ਤੇ ਅੱਗੇ ਤੁਹਾਨੂੰ ਦਿਖਾਉਣੇ ਆ ਲੋਕੇਸ਼ਨਾਂ ਸਸੀਆ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਕੀ ਨਾਮ ਆ ਤੁਹਾਡਾ ਅੰਗਰੇਜ਼ ਸਿੰਘ ਕਿਹੜਾ ਪਿੰਡ ਆ ਜੀ ਚੱਕ ਪ੍ਰਤਾਪ ਨਗਰ ਖੁੱਸਾ ਠੀਕ ਹੈ ਜੀ ਇਹਨੂੰ ਤਹਿਸੀਲ ਤੇ ਜ਼ਿਲ੍ਹਾ ਵੀ ਦੱਸ ਦਿਓ ਕਿਹੜਾ ਲੱਗਦਾ ਹੈ ਤਹਿਸੀਲ ਸੰਗਰੀ ਹੈ ਜੀ ਜ਼ਿਲ੍ਹਾ ਹਨਮਾਨਗੜ੍ਹ ਜ਼ਿਲ੍ਹਾ ਹਨਮਾਨਗੜ੍ਹ ਹੈ ਬਿਰਜੀ ਤੁਹਾਡੇ ਪਿੰਡ ਦੇ ਵਿੱਚ ਇੱਕ ਫਿਲਮ ਫੁਲਮਾਈ ਗਈ ਸੀ ਜੱਟ ਜਿਉਣਾ ਮੋੜ ਗੁੱਗੂ ਗੇਲ ਦੀ ਹਾਂਜੀ ਤੇ ਉਹਨੀਆਂ ਅਸੀਂ ਕੁਝ ਤਾਂ ਜ ਲੋਕੇਸ਼ਨਾਂ ਕਵਰ ਕਰਨ ਵਾਸਤੇ ਆਏ ਸੀ ਹਾਂਜੀ ਤੇ ਕੁਝ ਅਸੀਂ ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ ਕਿ ਇਹ ਜਿਹੜੀ ਫਿਲਮ ਦੀ ਸ਼ੂਟਿੰਗ ਦਾ ਸਵੱਬ ਕਿਵੇਂ ਬਣਿਆ ਸੀ ਤੁਹਾਡੇ ਇੱਥੇ ਪਿੰਡ ਜਾਂ ਘਰ ਦੇ ਵਿੱਚ ਬਸ ਕੀ ਸੀ ਇਹ ਪਹਿਲਾਂ ਇੱਕ ਅਣਖ ਜੱਟਾਂ ਦੀ ਫਿਲਮ ਬਣੀ ਸੀ ਸੰਗਰੀਆ ਠੀਕ ਹੈ ਆਪਣੇ ਕੋਈ ਸਿਨੇਮੇ ਦੇ ਵਿੱਚ ਇੱਕ ਗਾਣੇ ਦੀ ਸ਼ੂਟਿੰਗ ਹੋਈ ਸੀ ਹੂੰ ਤੇ ਉੱਥੋਂ ਫਿਰ ਉਹਨਾਂ ਨੇ ਆਦੀ ਵੀ ਇੱਕ ਫਿਲਮ ਅਸੀਂ ਹੋਰ ਬਣਾਉਣੀ ਹੈ ਠੀਕ ਹੈ ਕੋਈ ਲੋਕੇਸ਼ਨ ਬਖਾਉਣ ਵਾਸਤੇ ਤੇ ਉਹਨਾਂ ਨੇ ਫਿਰ ਲੋਕੇਸ਼ਨ ਪਿੰਡ ਦੀ ਦਿਖਾਈ ਠੀਕ ਹੈ ਉਹ ਐਗਰੀ ਹੋ ਗਏ ਉਸ ਗੱਲ ਤੇ ਠੀਕ ਹੈ ਜੀ ਚੱਲ ਜੀਓ ਸਾਡਾ ਟੋਕਾ ਠੀਕ ਹੈ ਵੀਰ ਜੀ ਕਿੰਨਾ ਕਿ ਹਿੱਸਾ ਹੈ ਜਿਹੜਾ ਤੁਹਾਡੇ ਇਸ ਪਿੰਡ ਦੇ ਵਿੱਚ ਫਲਮਾਇਆ ਗਿਆ ਇਹਦਾ ਮੰਨੀਏ ਤੁਸੀਂ ਆਪਣੇ 80% ਮੰਨ ਲਓ ਲੰਮਸਾ 80% ਜਿਹੜੀ ਜੱਟ ਜਿਉਣਾ ਮੋੜ ਫਿਲਮ ਆ ਉਹ ਇੱਥੇ ਬਣੀ। ਹਾਂਜੀ ਹਾਂਜੀ ਜਿਵੇਂ ਨੈਣਾ ਦੇਵੀ ਦੇ ਸੀਨ ਹੋ ਗਏ ਜਾਂ ਕੁਝ ਕੋਲੇ ਦੇ ਹੋ ਗਏ ਠੀਕ ਹੈ। ਕੁਝ ਇੱਕ ਦੋ ਸੀਨ ਸੰਗਰੀਏ ਧਰਮਸ਼ਾਲਾ ਦੇ ਹੋ ਗਏ। ਠੀਕ ਹੈ। ਉਹਨਾਂ ਨੂੰ ਛੱਡ ਕੇ ਤੇ ਲੰਮ ਸਮ ਬਾਕੀ ਇੱਥੇ ਬਣੀ। ਇਹ ਕਿਹੜੇ ਸਾਲ ਦੇ ਵਿੱਚ ਬਣੀ ਸੀ ਫਿਲਮ? ਇਹ 90 ਤੇ 91 ਮੰਨ ਲਓ ਤੁਸੀਂ 90 ਦਸੰਬਰ ਸੀ। ਠੀਕ ਹੈ। 91 ਜਨਵਰੀ ਸੀ। 91 ਜਨਵਰੀ ਸੀ। ਠੀਕ ਹੈ। ਸਿਆਲਾਂ ਦੇ ਵਿੱਚ ਬਣੀ ਆ। 2 ਮਹੀਨੇ ਜਿਗਰ ਬਣੀ ਸੀ। 2 ਮਹੀਨੇ ਤਾਂ ਡੇ ਇੱਥੇ ਪਿੰਡ 'ਚ ਸ਼ੂਟਿੰਗ ਚੱਲਦੀ ਰਹੀ ਐ। ਸ਼ੂਟਿੰਗ ਚੱਲਦੀ ਰਹੀ ਐ। ਠੀਕ ਹੈ। ਤੇ ਵੀਰ ਜੀ ਤੁਹਾਡੀ ਉਦੋਂ ਉਮਰ ਕਿੰਨੀ ਸੀ ਮੇਰੀ ਸੀਗੀ ਮੰਨ ਲਓ ਤੁਸੀਂ ਉਦੋਂ ਮੇਰਾ ਛੜ ਦਾ ਜਨਮ ਹੈ ਠੀਕ ਹੈ तकरीबन 34 ਸਾਲ ਮੰਨ ਲਓ 34 ਸਾਲ ਦੀ ਉਮਰ ਸੀ ਉਦੋਂ ਤੇ ਤੁਸੀਂ ਜਾਂਦੇ ਸੀ ਫਿਰ ਨਾਲ ਜਿੱਥੇ ਉਹ ਵਗੈਰਾ ਹੁੰਦੀ ਹੈ ਸ਼ੁਰੂਆਤ ਹਾਂ ਹੁੰਦਾ ਹੀ ਵੀ ਨਵਾਂ ਕੋਈ ਜਿਵੇਂ ਹੁੰਦਾ ਤਾਂ ਫਿਲਮ ਤਾਂ ਇੱਕ ਤਰ੍ਹਾਂ ਦੀ ਕਹੀਏ ਪਿੰਡ ਦੇ ਵਿੱਚ ਇੱਕ ਨਵਾਂ ਹੀ ਕਹਿ ਲਈਏ ਪ੍ਰੋਗਰਾਮ ਸੀਗਾ ਹੂੰ ਤੋਂ ਦੇਖਣ ਦਾ ਲੋਕ ਬਾਹਰੋਂ ਵੀ ਬਹੁਤ ਆਉਂਦੇ ਸੀ ਠੀਕ ਹੈ ਤਾਂ ਜਦੋਂ ਦਿਨੇ ਕੋਈ ਵਿਹਲੇ ਹੁੰਦੇ ਸੀ ਮੰਨ ਲਓ ਕੰਮ ਤੋਂ ਖੇਤੀ ਤੋਂ ਤਾਂ ਕੋਈ ਜਾ ਕੇ ਦੇਖਦੇ ਸੀ ਉਸ ਚਰਚ ਇਹਦੇ ਵਿੱਚ ਜੀ ਥੋੜਾ ਜਿਹਾ ਜਿਹੜੇ ਐਕਟਰ ਸੀ ਜਾਂ ਡਾਇਰੈਕਟਰ ਪ੍ਰੋਡਿਊਸਰ ਉਹਨਾਂ ਬਾਰੇ ਵੀ ਦੱਸ ਦਿਓ ਪ੍ਰੋਡਿਊਸਰ ਤਾਂ ਇਹਦੇ ਸੀਗੇ ਇਕਬਾਲ ਸਿੰਘ ਢਿੱਲੋਂ ਠੀਕ ਹੈ ਤੇ ਰੁਪਿੰਦਰ ਗਿੱਲ ਠੀਕ ਹੈ ਜੀ ਉਹ ਗਿੱਲ ਦਾ ਭਰਾ ਵੱਡਾ ਅੱਛਾ ਤੇ ਡਾਇਰੈਕਟਰ ਇਹਦਾ ਸੀ ਰਵਿੰਦਰ ਰਵੀ ਠੀਕ ਹੈ ਇਹ ਸੀਗੇ ਤੇ ਆਪਣੇ ਕੋਈ ਲੋਕਲ ਤੁਹਾਡੇ ਏਰੀਏ ਦੇ ਵੀ ਇਹਦੇ ਵਿੱਚ ਐਕਟਰ ਵਗੈਰਾ ਹੈਗੇ ਸੀ ਲੋਕਲ ਆਪਣੇ ਸੀ ਇਹਥੋਂ ਬੋਲੇ ਵਾਲੇ ਤੋਂ ਮੁੰਡਾ ਸੀ ਇੱਕ ਅੱਛਾ ਹਰਮੇਲ ਸਿੰਘ ਠੀਕ ਹੈ ਇਸ ਜਿਆਦਾ ਤਾਂ ਆਪਣੇ ਨੇੜ ਨਿੱਕੀ ਜਿੱਕੀ ਦਾ ਤਾਂ ਨਹੀਂ ਦੀਕੀ 82 ਸੀ ਕੋਈ ਸੀ ਠੀਕ ਹੈ ਤੇ ਜਿਹੜੇ ਵੀ ਜੀ ਇਹ ਐਕਟਰ ਉਦੋਂ ਕਿੱਥੇ ਰੁਕਦੇ ਸੀ ਇਹ ਜ਼ਿਆਦਾਤਰ ਤਾਂ ਯੂਨਿਟ ਇਹਨਾਂ ਦੀ ਰੁਕਦੀ ਸੰਘਰੀ ਜਤਾਰ ਮਛਾਲਾ ਚ ਅੱਛਾ ਤਾਂ ਉਹ ਜਿਵੇਂ ਸ਼ਾਮ ਨੂੰ ਮੰਨ ਲਓ ਕੋਈ ਸੀਨ ਨੇਰੇ ਤਾਂ ਹੀ ਤਾਂ ਆਪਣੇ ਘਰੇ ਵੀ ਕੁਛ ਚਿਰ ਉਹਨਾਂ ਦਾ ਮੰਨ ਲਓ 4 ਘੰਟੇ ਦੇ ਕੋਲੋਂ ਬੰਦੇ ਤਾਂ ਆਪਣੇ ਘਰੇ ਰਹਿ ਜਾਂਦੇ ਸੀ ਠੀਕ ਹੈ ਉਦੋਂ ਵੀ ਜੀ ਲੋਕ ਇੱਥੇ ਕਿੰਨਾ ਇਕੱਠ ਹੁੰਦਾ ਸੀ ਦੇਖਣ ਆ ਲੈਣ ਦਾ ਕਾਫੀ ਨੇੜੇ ਨੇੜੇ ਪਿੰਡਾਂ ਦੇ ਜਿੱਥੋਂ ਤੱਕ ਆਪਣੀ ਜਿਵੇਂ ਸੂਚਨਾ ਜਾਂਦੀ ਸੀ ਮੰਨ ਲਓ ਉਦੋਂ ਮੋਬਾਈਲ ਤਾਂ ਬਹੁਤ ਜ਼ਿਆਦਾ ਹੈ ਨਹੀਂ ਸੀਗੇ ਹੂੰ ਜਿੱਥੋਂ ਤੱਕ ਐਮੀ ਸੂਚਨਾ ਜਾਂਦੀ ਸੀ ਨੇੜੇ ਨੇੜੇ ਪਿੰਡਾਂ ਦੇ ਹਨਮਾਨਗੜ੍ਹ ਤਾਈਂ ਦੇ ਜਾਂ ਨੇੜੇ ਪਿੰਡਾਂ ਦੇ ਕਾਫੀ ਲੋਕ ਫਿਰ ਚਰਚਾ ਦਾ ਵਿਸ਼ਾ ਹੀ ਹੁੰਦਾ ਸੀ ਫਿਲਮ ਬਣੀ ਜਾਂਦੀ ਇੱਕ ਪਿੰਡ ਦੇ ਵਿੱਚ ਹੂੰ ਦੇਖਣ ਆਉਂਦੇ ਸੀ ਲੋਕ ਵੀਰ ਜੀ ਜਿਸ ਤਰ੍ਹਾਂ ਹੁਣ ਫਿਲਮਾਂ ਬਣਾਉਣ ਲਈ ਬਹੁਤ ਵੱਡਾ ਤਾਮਜਾਮ ਹੁੰਦਾ ਹੈ ਉਦੋਂ ਵੀ ਐਵੇਂ ਸੀ ਜਾਂ ਨਹੀਂ ਉਦੋਂ ਬਹੁਤ ਵੱਡਾ ਨਹੀਂ ਸੀ ਉਦੋਂ ਇਹਨਾਂ ਦੀ ਯੂਨਿਟ ਆਉਂਦੀ ਸੀ ਇੱਕ ਬੱਸ ਦੇ ਵਿੱਚ ਠ ਤੇ ਇੱਕ ਨੇ ਕੋਲ ਜਨਰੇਟਰ ਹੁੰਦਾ ਸੀ ਆਪਣੇ ਸਿਨੇਮੇ ਦਾ ਜਨਰੇਟਰ ਸੀਗਾ ਅੱਛਾ ਤੇ ਲਾਈਟਾਂ ਲੂਟਾਂ ਵਗੈਰਾ ਵਾਸਤੇ ਉਹਦੇ ਵਾਸਤੇ ਠੀਕ ਹੈ ਤੇ ਉਹਨਾਂ ਹੀ ਕੋਈ ਬਹੁਤ ਲੰਮਾ ਛੋੜਾ ਸਮਾਨ ਨਹੀਂ ਸੀ ਆਪਣੇ ਘਰੇ ਹੀ ਪਈ ਰਹਿੰਦੀ ਸੀ ਯੂਨਟ ਦਾ ਸਮਾਨ ਬਾਕੀ ਸਾਰਾ ਅੱਛਾ ਕੱਲੀ ਯੂਨਟ ਯੂਨਟ ਜਾਂਦੀ ਸੀ ਇੱਥੋਂ ਸੰਗਰੀ ਰਹਿੰਦੀ ਸੀ ਉੱਤਰ ਨਿਕਾਲਾ ਚ ਠੀਕ ਹੈ ਤੇ ਜਿਹੜੇ ਇਹ ਕਲਾਕਾਰ ਵਗੈਰਾ ਆਉਂਦੇ ਸੀ ਫਿਰ ਜਿਵੇਂ ਜਿਵੇਂ ਸੀਨ ਹੁੰਦੇ ਸੀ ਓਵੇਂ ਓਵੇਂ ਜਿੱਦੇ ਉਹਦਾ ਕੋਈ ਸੀਨ ਹੁੰਦਾ ਸੀ ਉਹ ਆਪਦੀ ਗੱਡੀ ਤੇ ਆਉਂਦੇ ਸੀਗੇ ਠੀਕ ਹੈ ਉਹਨਾਂ ਦਿਨ ਸ਼ਾਮ ਤਾਈਂ ਰੁਕਦੇ ਸੀ ਜਾਂ ਕੋਈ ਉਹਨਾਂ ਨੂੰ ਕੋਈ ਹੁੰਦਾ ਸੀ ਕੋਈ ਸਿੰ ਦੇਖਣ ਤਾਂ ਹੀ ਹੁੰਦਾ ਸੀ ਤਾਂ ਉਵੇਂ ਰੁਕਦੇ ਸੀ ਬਾਕੀ ਵੀਰ ਜੀ ਕਿੰਨੀਆਂ ਕਿ ਲੋਕੇਸ਼ਨਾਂ ਹੋਣੀਆਂ ਜਿਹੜੀਆਂ ਪਿੰਡ ਦੇ ਵਿੱਚ ਅੱਜ ਵੀ ਮੌਜੂਦ ਨੇ ਅੱਜ ਮੌਜੂਦਾ ਹੁਣ ਮੰਨ ਲਓ ਵੀ ਜੇ ਕੁਝ ਬਦਲਾਅ ਆ ਗਏ ਪੰਜ ਸੱਤ ਲੋਕੇਸ਼ਨਾਂ ਹੈ ਜਿਹੜੀਆਂ ਵੀ ਕੁਝ ਹੱਦ ਤਾਈ ਆਪਣੇ ਹੈਗੀਆਂ ਠੀਕ ਹੈ ਬਾਕੀ ਸਾਰੇ ਫਿਰ ਉਹ ਰੀਕਨਸਟਰਕਸ਼ਨ ਹੋ ਗਈ ਉਹਦਾ ਸਮੇਂ ਦੇ ਸਾਬ ਨਾਲ ਬਦਲ ਗਿਆ ਬਦਲ ਗਿਆ ਚਲੋ ਹੁਣ ਆਪਾਂ ਵੀਰ ਜੀ ਅੱਗੇ ਚੱਲਦੇ ਆਂ ਤੇ ਦੇਖਦੇ ਆਂ ਲੋਕੇਸ਼ਨਾਂ ਦੋਸਤੋ ਇਹ ਉਹ ਹਵੇਲੀ ਹੈ ਜਿਹੜੀ ਡੋਗਰ ਦੀ ਹਵੇਲੀ ਫਿਲਮ ਦੇ ਵਿੱਚ ਦਿਖਾਈ ਜਾਂਦੀ ਹੈ ਤੇ ਕਿਹੜੇ-ਕਿਹੜੇ ਸੀਨ ਨੇ ਆਓ ਜਾਣਦੇ ਆਪਾਂ ਫਿਰ ਜੀ ਇੱਥੇ ਕਿਹੜੇ-ਕਿਹੜੇ ਸੀਨ ਸੀ ਜਿਹੜੇ ਫਿਲਮ ਦੇ ਫੁਲਮਾਏ ਗਏ ਆ ਇੱਥੇ ਸੀ ਡੋਗਰ ਦੇ ਸੀਗੇ ਮੰਨ ਲਓ ਬੈਂਦਾ ਬੈਸਾ ਜਿਹੜੇ ਕਮਰੇ ਚ ਪੌੜੀ ਦਿੱਤੋ ਜੀ ਉਹ ਤੋਂ ਪੌੜੀ ਸਾਹਮਣੇ ਸਾਹਮਣੇ ਬਣੀਆ ਦਿਸ਼ ਦੀ ਸਾਹਮਣੇ ਹਾਂਜੀ ਇਹ ਪੌੜੀ ਦਿੱਤੋ ਜੀ ਡਿੱਗਦਾ ਬਖਾਇਆ ਸੀ ਅੱਛਾ ਉਹਦਾ ਸੀਗਾ ਇੱਕ ਤਾਂ ਠੀਕ ਹੈ ਤੇ ਇੱਕ ਉਹਦੇ ਨਾਲ ਨਹੀਂ ਸੀਗੇ ਸਾਰੇ ਉਹਦਾ ਸਾਥ ਛੱਡ ਗਏ ਸੀ ਜਦੋਂ ਹਾਂਜੀ ਤੇ ਜਾਓ ਉਹਦਾ ਮੇਰੇ ਨਾਲ ਡੋਗਰ ਇਕੱਲਾ ਹੀ ਬਹੁਤ ਹੈ ਠੀਕ ਹੈ ਉਹ ਵਾਲਾ ਸੀਨ ਇੱਥ ਉਹ ਜਿਹੜਾ ਕਮਰਾ ਸੀ ਉਹ ਇੱਥੇ ਸੀ ਹਾਂ ਉਹ ਜਗ੍ਹਾ ਸੀ ਜਿੱਥੇ ਹੁਣ ਪੌਦੇ ਖੜੇ ਆ ਕਿੱਥੇ ਪੌਦੇ ਖੜੇ ਆ ਇੱਥੇ ਕਮਰਾ ਸੀਗਾ ਇਸ ਕਮਰੇ ਜਿੱਥੇ ਉਹ ਬੈਠਾ ਹੁੰਦਾ ਬੈਠਾ ਹੁੰਦਾ ਸੀ ਮੈਂ ਲੋਖਾ ਬਗਲ ਠੀਕ ਹੈ ਇਹ ਡੋਗਰ ਦੀ ਹਵੇਲੀ ਵਿਖਾਈ ਗਈ ਹੈ ਇਸ ਥਾਂ ਦੇ ਵਿੱਚ ਇਸ ਥਾਂ ਦੇ ਵਿੱਚ ਤੇ ਹੁਣ ਇਹ ਫਿਰ ਸਮੇਂ ਦੇ ਹਿਸਾਬ ਨਾਲ ਮਕਾਨ ਬਦਲਣੇ ਹੋਗੇ ਨਾ ਪੁਰਾਣੇ ਹੋਣ ਨਾਲ ਫਿਰ ਜੇ ਥੋੜਾ ਖਰਾਬ ਹੋ ਗਿਆ ਤਾਂ ਮਕਾਨਾਂ ਨੂੰ ਬਦਲਣਾ ਪੈ ਗਿਆ ਠੀਕ ਹੈ ਖਾਲੀ ਕਰਤੀ ਜਗਾ ਫਿਰ ਕਰਾਂਗੇ ਓਕੇ ਓਕੇ 골ਡ ਆਟ ਵਾਲਾ ਜਿਹੜਾ ਇੱਥੇ ਠੀਕ ਹੈ ਜਿੱਥੋਂ ਕੋੜੀਆਂ ਐਂਟਰ ਕਰਦੀਆਂ ਦਰਵਾਜ਼ੇ ਦੇ ਅੰਦਰ ਇੱਥੋਂ 골ਡ ਆਰਚੂ ਕਰਦੀਆਂ ਸੀ ਹਾਂ ਜਿਹੜਾ ਅੰਦਰ ਆਉਂਦੀ ਸੀ ਆਪਣੇ ਉਸ ਦਰਵਾਜ਼ੇ ਚ ਉਹ ਵਿਚਾਰਸ ਗੇਟ ਅੰਦਰ ਦੇ ਪਾਸੇ ਜੇ ਉਹ ਗਾਹਕਾਂ ਨੇ ਨਾਲ ਦੇਖੋਗੇ ਨਾ ਜਦੋਂ ਹਾਂਜੀ ਉਹ ਲੈਂਟ ਤੇ 골 ਗੇਟ ਦੀ ਹੈ ਹਾਂਜੀ ਅੰਦਰ ਜਿਹੜਾ ਆਉਂਦਾ ਫਿਰ ਉਹ ਐਸ ਗੇਟ ਵੀ ਦੀ ਸੀ ਆ ਕੇ ਤੇ ਫਿਰ ਆ ਜਗ੍ਹਾ ਦੇ ਵਿੱਚੋਂ ਖੜਦੇ ਸੀ ਕੋੜੀਆਂ ਇੱਥੇ ਖੜਦੇ ਸੀ ਅਸੀਂ ਉੱਥੋਂ ਹੋਰ ਅੱਗੇ ਕੋੜੀਆਂ ਖੜੀ ਇੱਥੋਂ ਥੋੜਾ ਪਿੱਛੇ ਦੋ ਗੈਰੇਜ ਬਣੇ ਹੁੰਦੇ ਸਾਡੇ ਕਾਰ ਵਾਲ ਆਪਣੇ ਜੀਪ ਵਾਲਾ ਤੇ ਦਾ ਟਰੱਕ ਵਾਲਾ ਹਾਂ ਥੋੜੇ ਸਿਮ ਸਿਮ ਦੇਖੋਗੇ ਨਾ ਉਹ ਜੀ ਆ ਕੰਦ ਕੱਚੀ ਸਾਰੀ ਆ ਸਾਰੀ ਹੈ ਜਿਹੜੀ ਪਿੱਛੇ ਕੰਦ ਪੌੜੀਆਂ ਵਾਲੀ ਆ ਪੌੜੀ ਤਾਂ ਹੀ ਕੱਚੀ ਸੀ ਠੀਕ ਹੈ ਉਦੋਂ ਕੰਦ ਫਿਰ ਆਪਣਾ ਮਕਾਨ ਆਉਂਦਾ ਆ ਕੇ ਸੀ ਨਾ ਕੰਦ ਦੋਸਤ ਆ ਕੇ ਸੀ ਠੀਕ ਠੀਕ ਹੈ ਉਹ ਲੋਰੀ ਹੀ ਹੁੰਦੇ ਸੀ ਇੰਨੀ ਫੁੱਟੀ ਸੀ ਤੇ ਇਹ ਜਿਹੜਾ ਦਰਵਾਜ਼ਾ ਸਾਹਮਣੇ ਆ ਜੀ ਇਹ ਪੁਰਾਣਾ ਹੀ ਆ ਉਦੋਂ ਦਾ ਕਿ ਉਹ ਸਹਾਂ ਉਦੋਂ ਪਹਿਲਾਂ 87 ਦੇ ਬਣਿਆ ਉਹ 90 ਦੀ ਗੱਲ ਉਹ 90 ਦੀ ਹੈ ਜਿਹੜੀ ਫਿਲਮ ਦੀ ਸ਼ੂਟਿੰਗ ਉਹ 90 'ਚ ਹੁੰਦੀ ਹੈ ਠੀਕ ਹੈ ਇਸ 87 'ਚ ਬਣਿਆ ਸੀ ਇਹਦੇ ਸੀਨ ਲਏ ਗਏ ਆ ਉਹਦੇ ਵਿੱਚ ਹਾਂ ਉਹਦੇ ਵਿੱਚ ਕੀ ਸੀ ਨਵੀਂ ਬਿਲਡਿੰਗ ਦੇ ਵੈਸੇ ਨਹੀਂ ਲਏ ਗਏ ਸੀ ਉਹ ਮੈਂ ਤਾਂ ਦੋਸਤੋ ਇਸ ਦਰਵਾਜੇ ਦਾ ਵੀ ਜਿਹੜਾ ਸੀਨ ਫੁਲਮਾਇਆ ਗਿਆ ਸੀ ਅੰਦਰਲੇ ਪਾਸੇੋਂ ਤੇ ਆਓ ਜਾਣਦੇ ਹਾਂ ਇੱਥੇ ਕਿਹੜਾ ਸੀਨ ਫੁਲਮਾਇਆ ਗਿਆ ਇੱਥੋਂ ਨਹੀਂ ਸੀ ਦਾਤੀ ਵਜੀ ਪੈਰ ਤੇ ਤੇ ਖੂਨ ਦੇ ਨਿਸ਼ਾਨ ਜਿਵੇਂ ਮਟਾਏ ਸਿਓ ਨੇ ਹਾਂਜੀ ਇਹਦਾ ਖੜੀ ਬਣੋ 25 ਸਾਲ ਪੁਰਾਣਾ ਕੀ ਯਾਦ ਹੈ ਦੋਸਤੋ ਜੇ ਤੁਸੀਂ ਸਕਰੀਨਸ਼ਾਟ ਦੇ ਵਿੱਚ ਥੱਲੇ ਦੇਖ ਰਹੇ ਹੋ ਕਿ ਇੱਕ ਨੀਲੇ ਰੰਗ ਦਾ ਗੇਟ ਨਜ਼ਰ ਆ ਰਿਹਾ ਉਹ ਜਿਹੜਾ ਗੇਟ ਸੀ ਉਹ ਪਹਿਲਾਂ ਇਸ ਜਿਹੜੀ ਬੈਠਕਾ ਇਹਦੇ ਬਿਲਕੁਲ ਨਾਲ ਸੀ ਹੁਣ ਉਹ ਦਰਵਾਜ਼ਾ ਅੱਗੇ ਕਰ ਦਿੱਤਾ ਗਿਆ ਇੱਥੇ ਵੀ ਇੱਕ ਸੀਨ ਫੁਲਮਾਇਆ ਗਿਆ ਸੀ ਜਿੱਥੋਂ ਜਿਉਣੇ ਨੂੰ ਪੁਲਿਸ ਕਾਬੂ ਕਰਕੇ ਤੇ ਗੇਟ ਦੇ ਵਿੱਚੋਂ ਬਾਹਰ ਕੱਢਦੀ ਆ ਉਹ ਨੀਲੇ ਰੰਗ ਦਾ ਗੇਟ ਸੀ ਜਿਹੜਾ ਉਸ ਸਮੇਂ ਦੇ ਵਿੱਚ ਸੀ ਤੇ ਹੁਣ ਉਹ ਗੇਟ ਬਦਲ ਦਿੱਤਾ ਗਿਆ ਜਿਹੜੀ ਗਲੀ ਦੇ ਵਿੱਚ ਤੁਸੀਂ ਨਿਮ ਦੇਖ ਰਹੇ ਹੋ ਇਹ ਉਹੀ ਨਿਮ ਆ ਜਿਹੜੀ ਫਿਲਮ ਦੇ ਵਿੱਚ ਵੀ ਆਉਂਦੀ ਆ ਤੇ ਇਹਦੇ ਬਿਲਕੁਲ ਨਾਲ ਦੁਕਾਨ ਸੀ ਜਿੱਥੇ ਉਹ ਸੇਠ ਦੇ ਕੋਲ ਜਿਉਣਾ ਚਿੱਠੀ ਪੜਾ ਰਿਹਾ ਹੁੰਦਾ ਹੈ ਜੇ ਉਹ ਦੁਕਾਨ ਹੁਣ ਨਵੀਂ ਬਣ ਚੁੱਕੀ ਆ ਇਹ ਅੱਗੇ ਚਲੀ ਗਈ ਪਰ ਇਹ ਦੁਕਾਨ ਪਹਿਲਾਂ ਪਿੱਛੇ ਸੀ ਜਿਹੜੀ ਫਿਲਮ ਦੇ ਵਿੱਚ ਸੀ ਕੋਈ ਸੀਨ ਆ ਜਿਹੜੇ ਇਸ ਗਲੀ ਦੇ ਵਿੱਚੋਂ ਵੀ ਲੈ ਗਏ ਸੀ ਜਿੱਥੇ ਮਗਰ ਪੁਲਿਸ ਦੌੜਦੀ ਆ ਇਹ ਜਿਹੜਾ ਸਾਹਮਣੇ ਤੁਸੀਂ ਘਰ ਦੇਖ ਰਹੇ ਹੋ ਇਹ ਘਰ ਨਵਾਂ ਬਣ ਚੁੱਕਾ ਹੈ ਇਹ ਫਿਲਮ ਦੇ ਵਿੱਚ ਜਿਹੜਾ ਪੁਲਿਸ ਅਫਸਰ ਸੀ ਸ੍ਰਿੰਦਰ ਸਿੰਧਾ ਉਹਨਾਂ ਦਾ ਘਰ ਦਿਖਾਇਆ ਗਿਆ ਸੀ ਇਸ ਤੋਂ ਇਲਾਵਾ ਦੋਸਤੋ ਇਸ ਜਗ੍ਹਾ ਤੇ ਜਿਹੜੀ ਝੰਡਾ ਜਿੱਥੇ ਜਿਹੜਾ 30 ਦਾ ਸੀਨ ਫਿਲਮਾਇਆ ਗਿਆ ਸੀ ਇਸ ਜਗ੍ਹਾ ਤੇ ਝੰਡਾ ਸੀ ਜਿੱਥੇ 7 ਪਿੰਗਾ ਪਾਈਆਂ ਗਈਆਂ ਸੀ ਉਹ ਹੁਣ ਝੰਡਾ ਸਮੇਂ ਦੇ ਹਿਸਾਬ ਨਾਲ ਪਟ ਦਿੱਤਾ ਗਿਆ ਉਹ ਇਸ ਜਗ੍ਹਾ ਤੇ ਫਿਲਮਾਇਆ ਗਿਆ ਸੀ ਉਸ ਤੋਂ ਬਾਅਦ ਦੋਸਤੋ ਅੱਗੇ ਚੱਲਦੇ ਆਂ ਇਹ ਪ੍ਰਾਣੀ ਇੱਥੇ ਟਾਬਾ ਇਹ ਟਾਪ ਦੇ ਵਿੱਚ ਵੀ ਜਿਹੜੇ ਕਾਫੀ ਸੀਨ ਆ ਸ਼ੂਟ ਕੀਤੇ ਗਏ ਸੀ ਉਸ ਸਮੇਂ ਦੱਸਦੇ ਆ ਵੀ ਇੱਥੇ ਬਹੁਤ ਸਾਰੇ ਰੁੱਖ ਸੀ ਤੇ ਉਹਨਾਂ ਦੇ ਵਿੱਚ ਵੀ ਕਾਫੀ ਸੀਨ ਆ ਜਿਹੜੇ ਸ਼ੂਟ ਕੀਤੇ ਗਏ ਸੀ ਇਸ ਤੋਂ ਇਲਾਵਾ ਇੱਥੇ ਸਰਜੀਤ ਬਿੰਦ ਰਖੀਏ ਦਾ ਖਾੜਾ ਫੁਲਮਾਇਆ ਗਿਆ ਸੀ ਤੇ ਉਹ ਨਾਲ-ਨਾਲ ਮੈਂ ਸਕਰੀਨਸ਼ਾਟ ਤੁਹਾਨੂੰ ਸਾਂਝੇ ਕਰ ਰਿਹਾ ਤੇ ਤੁਸੀਂ ਉਹ ਵੇਖ ਕੇ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਇੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਫੁਲਮਾਈਆਂ ਗਈਆਂ ਨੇ ਇਹ ਉਹੀ ਪੁਰਾਣੀ ਢਾਬਾ ਜਿੱਥੇ ਜੱਟ ਜਿਉਣਾ ਮੋੜ ਗੁੱਗੂ ਗਿੱਲ ਦੀ ਫਿਲਮ ਦੇ ਸੀਨ ਫੁਲਮਾਏ ਗਏ ਸੀ ਤੇ ਬਾਕੀ ਆਪਾਂ ਬਾਈ ਜੀ ਹਰਾਂ ਦੇ ਨਾਲ ਗੱਲਬਾਤ ਕਰਦੇ ਆਂ ਤੇ ਉਹਨਾਂ ਤੋਂ ਵੀ ਜਾਣਦੇ ਆਂ ਇਸ ਜਗ੍ਹਾ ਦੇ ਬਾਰੇ ਵੀ ਇੱਥੇ ਕਿਹੜੀ ਕਿਹੜੀ ਚੀਜ਼ ਫੁਲਮਾਈ ਠੀਕ ਹੈ ਵੀਰ ਜੀ ਆਹ ਜਗ੍ਹਾ ਬਾਰੇ ਦੱਸੋ ਤੇ ਇੱਥੇ ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਸੀ ਤੇ ਉਹਦੇ ਵਿੱਚ ਕਿਹੜੇ ਕਿਹੜੇ ਸੀਨ ਫੁਲਮਾਏ ਗਏ ਸੀ ਇੱਥੇ ਜੋ ਬਿੰਦ ਰਖੀ ਦਾ ਉਹ ਗਾਣਾ ਨਹੀਂ ਸੀ ਵਿੱਚ ਇਹਦੇ ਚ ਨਾ ਫਿਲਮ ਕਿਹੜੀ ਸੀ ਫਿਲਮ ਜੱਟ ਜਿਉਣਾ ਮੋੜ ਠੀਕ ਹੈ 90 ਦੇ ਵਿੱਚ ਬਣੀ ਸੀ 90 91 ਦਾ ਸ਼ੁਰੂ ਹੁੰਦਾ ਜਨਵਰੀ ਸੀ 90 ਦਾ ਦਸੰਬਰ ਸੀ ਮੰਨ ਲਓ ਅੱਛਾ ਜੀ ਉਦੋਂ ਸੀ ਉਹ ਗਾਣੇ ਸ਼ੂਟਿੰਗ ਆ ਜਾਏਗਾ ਚੋਈ ਵੀ ਇਸ ਠੀਕ ਹੈ ਇਸ ਜਗ੍ਹਾ 'ਚ ਇੱਕ ਕੱਲਾ ਗਾਣਾ ਹੀ ਫਲਮਾਇਆ ਗਿਆ ਇੱਥੇ ਇੱਕ ਕੱਲਾ ਗਾਣਾ ਠੀਕ ਹੈ ਤੇ ਇਹ ਕੀ ਟਾਬ ਹੈ ਹਟਾਵੇ ਪਹਿਲਾਂ ਮਤਲਬ ਬਜ਼ੁਰਗਾਂ ਵੇਲੇ ਨਾ ਪਾਣੀ ਇਕੱਠਾ ਹੁੰਦਾ ਹੁੰਦਾ ਸੀ ਅੱਛਾ ਤੇ ਜਦੋਂ ਮੈਰੀ ਪਾਣੀ ਹੈ ਨਹੀਂ ਸੀਗੇ ਠੀਕ ਹੈ ਉਦੋਂ ਫਿਰ ਪੀਣ ਨੂੰ ਪਾਣੀ ਜਾਂ ਪਸ਼ੂਆਂ ਵਾਸਤੇ ਪਾਣੀ ਇਕੱਠਾ ਹੁੰਦਾ ਸੀ ਨਾਲ ਖੂਹ ਹੈ ਹੂੰ ਉਹਦੇ ਵਿੱਚ ਪਾਣੀ ਯੂਜ਼ ਕਰਦੇ ਸੀ ਲੋਕ ਠੀਕ ਹੈ ਪੁਰਾਣੀ ਟਾਵ ਐ ਪੁਰਾਣੀ ਕਹ ਲਈ ਆਪਾਂ 4-5 ਪੀੜ੍ਹੀਆਂ ਪੁਰਾਣੀ ਤੇ ਜਦੋਂ ਇੱਥੇ ਫਿਲਮ ਸ਼ੂਟ ਹੁੰਦੀ ਸੀ ਫਿਰ ਤੁਸੀਂ ਆਉਂਦੇ ਸੀ ਦਿੱਲੀ ਦਿੱਲੀ ਬਸ ਕੁਝ ਦਿਨ ਆਏ ਸੀ ਵੈਸੇ ਆਉਂਦੇ ਰਹਿੰਦੇ ਜੋ ਖਾਲੀ ਟਾਈਮ ਹੁੰਦਾ ਸਰਦੀ ਦਾ ਮਹੀਨਾ ਸੀ ਵੀਜਾ ਵਜਾਈਆਂ ਹੋਈਆਂ ਹੁੰਦੀਆਂ ਸੀ ਆ ਜਾਂਦੇ ਸੀ ਕੋਈ 10 ਮਿੰਟ ਟਾਈਮ ਪਾਸ ਆਲੋ ਕਰ ਲੋ ਜਾਂ ਕੋਈ ਕਹਿ ਲੋ ਠੀਕ ਹੈ ਆ ਜਾਂਦੇ ਤੇ ਇੱਕ ਵੀਰ ਜੀ ਤੁਸੀਂ ਇੱਧਰ ਹੋਰ ਸੀਨ ਦੱਸ ਰਹੇ ਸੀ ਹਾਂ ਉਹ ਬਸ ਆ ਜਸਟ ਪਿਛਲੇ ਪਾਸੇ ਆ ਪੌਦੇ ਖੜੇ ਜਿਹੜੇ ਹਾਂਜੀ ਇਹਨਾਂ ਦੇ ਪਿੱਛੇ ਉਹ ਜਿਹੜਾ ਉਹਨਾਂ ਦੇ ਬੱਕਰਾ ਨਹੀਂ ਉਹ ਬਣਾਈ ਜਾਂਦੇ ਸੀ ਕੋਈ ਜਿਹੜਾ ਹੁੰਦਾ ਕੋਈ ਸਿਸਟਮ ਇਹਨਾਂ ਦਾ ਹੂੰ ਉਹ ਆ ਦਰਖਤਾਂ ਦੇ ਅਗਲੇ ਪਾਸੇ ਨਾਲ ਉਹ ਦਰਖਤਾਂ ਦੇ ਅਗਲੇ ਪਾਸੇ ਸੀ ਅਗਲੇ ਪਾਸੇ ਸੀਗਾ ਉਦੋਂ ਫਿਰ ਥੋੜਾ ਜਿਹਾ ਦੀ ਸ਼ੇਪ ਹੋਰ ਸੀ ਉਸ ਤੋਂ ਬਾਅਦ ਨਰੇਗਾ ਨਾਲ ਮਿੱਟੀ-ਮੁੱਟੀ ਪੱਟ ਕੇ ਇਹਦੀ ਸ਼ੇਵਿੰਗ ਥੋੜੀ ਜੀ ਬਦਲ ਗਈ ਨਾ ਠੀਕ ਹੈ ਪੂਰਾ ਸਿਸਟਮ ਥੋੜਾ ਜਿਹਾ ਸੇਮ ਨਹੀਂ ਰਿਹਾ ਓਕੇ ਦੋਸਤੋ ਇੱਥੇ ਜਿਹੜਾ ਤੁਸੀਂ ਖੂਦ ਦੇਖ ਰਹੇ ਹੋ ਇਹ ਟਾਬ ਦੇ ਵਿੱਚ ਖੂਬ ਹੀ ਉਸੇ ਸਮੇਂ ਦਾ ਪੁਰਾਣਾ ਹੈ ਤੇ ਬਾਕੀ ਜਿਹੜੀ ਮੇਨ ਸ਼ੂਟਿੰਗ ਸੀ ਉਹ ਇਸੇ ਜਗ੍ਹਾ ਤੇ ਹੋਈ ਸੀ ਦੋਸਤੋ ਫਿਲਮ ਦਾ 80% ਹਿੱਸਾ ਸੀ ਜਿਹੜਾ ਉਹ ਇੱਥੇ ਪ੍ਰਤਾਪਨਗਰ ਮੋਰਜੰਡ ਇਸ ਪਿੰਡ ਦੇ ਵਿੱਚ ਜੱਟ ਜਿਉਣਾ ਮੋੜ ਫਿਲਮ ਦੀ ਸ਼ੂਟਿੰਗ ਹੋਈ ਸੀ ਤੇ ਕੁਛ ਆ ਆ ਸਾਹਮਣੇ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਖੇਤਾਂ ਦੇ ਵਿੱਚ ਕੋਈ ਸੀਨ ਫਿਲਮਾਏ ਗਏ ਸੀ ਤੇ ਦੋਸਤੋ ਇਹ ਫਿਲਮ ਬਹੁਤ ਜ਼ਿਆਦਾ ਸੁਪਰ ਡੂਪਰ ਹਿੱਟ ਹੋਈ ਸੀ ਆਪਣੇ ਸਮੇਂ ਦੀ ਤੇ ਸਮਾਂ ਪੈਂਦੇ ਸਾਬ ਨਾਲ ਉਹ ਚੀਜ਼ਾਂ ਚਾਹੇ ਅੱਜ ਮੌਜੂਦ ਨਹੀਂ ਐ ਪਰ ਅਸੀਂ ਆਪਣੇ ਵੱਲੋਂ ਫਿਰ ਵੀ ਕੋਸ਼ਿਸ਼ ਕੀਤੀ ਐ ਕਿ ਤੁਹਾਡੇ ਨਾਲ ਉਹ ਸਾਰੀਆਂ ਚੀਜ਼ਾਂ ਸਾਂਝੀਆਂ ਕਰ ਸਕੀਏ ਕਿ ਜਿੱਥੇ-ਜਿੱਥੇ ਫਿਲਮ ਦੀ ਸ਼ੂਟਿੰਗ ਹੋਈ ਐ ਦੋਸਤੋ ਜਿਹੜਾ ਪੁਲਿਸ ਸਟੇਸ਼ਨ ਦਿਖਾਇਆ ਗਿਆ ਐ ਫਿਲਮ ਦੇ ਵਿੱਚ ਉਹ ਵੀ ਇਸੇ ਪਿੰਡ ਦੇ ਵਿੱਚ ਸਕੂਲ ਸੀ ਪੁਰਾਣਾ ਤੇ ਉਹ ਸਕੂਲ ਦੇ ਵਿੱਚ ਹੀ ਪੁਲਿਸ ਸਟੇਸ਼ਨ ਬਣਾਇਆ ਗਿਆ ਸੀ ਅੱਜ ਉੱਥੇ ਜਿਹੜੀ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਚੁੱਕੀ ਐ ਇਹ ਦਰਵਾਜ਼ਾ ਹੈ ਦੋਸਤੋ ਜਿੱਥੇ ਉਹਨਾਂ ਦੀ ਟੀਮ ਵਗੈਰਾ ਰੁਕਦੀ ਸੀ ਤੇ ਬਾਕੀ ਦੋਸਤੋ ਵੀਡੀਓ ਵਧੀਆ ਲੱਗੀ ਅੱਗੇ ਸਾਂਝੀ ਜ਼ਰੂਰ ਕਰਿਆ ਜੀ ਦੋਸਤੋ ਇਹ ਬਹੁਤ ਮਿਹਨਤ ਦੇ ਨਾਲ ਆ ਜਿਹੜਾ ਸਾਰਾ ਇਥੋਂ ਦਾ ਡਾਟਾ ਇਕੱਠਾ ਕੀਤਾ ਗਿਆ ਹੈ ਤੇ ਉਹ ਲੋਕੇਸ਼ਨਾਂ ਨੂੰ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਲਗਭਗ 1990-91 ਦੀ ਫਿਲਮ ਬਣੀ ਹੈ ਜਿਸ ਨੂੰ 34-35 ਸਾਲ ਹੋ ਗਏ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਸ ਇੰਨੇ ਸਮੇਂ ਦੇ ਵਿੱਚ ਬਦਲ ਜਾਂਦੀਆਂ ਨੇ ਪਾਸੀ ਆਪਣੇ ਵੱਲੋਂ ਇੱਕ ਕੋਸ਼ਿਸ਼ ਕੀਤੀ ਹੈ ਕਿ ਉਹ ਚੀਜ਼ਾਂ ਤੁਹਾਡੇ ਨਾਲ ਦੁਬਾਰਾ ਸਾਂਝੀਆਂ ਕੀਤੀਆਂ ਜਾਣ ਤੇ ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤਾਂ ਕਿ ਵੱਧ ਤੋਂ ਵੱਧ ਦੋਸਤਾਂ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੀ ਫਿਲਮ ਸੀ ਕਿੱਥੇ ਸ਼ੂਟ ਹੋਈ ਦੋਸਤੋ ਬਾਕੀ ਇਸ ਫਿਲਮ ਦਾ ਕੁਝ ਹਿੱਸਾ ਹਨੂਮਾਨਗੜ੍ਹ ਟਾਊਨ ਦੇ ਕੋਲ ਵੀ ਫੁਲਮਾਇਆ ਗਿਆ ਸੀ ਤੇ ਇਹ ਲੋਕੇਸ਼ਨਾਂ ਨੂੰ ਕਵਰ ਕਰਨ ਦੇ ਵਿੱਚ ਸਾਨੂੰ ਅਵਤਾਰ ਸਿੰਘ ਦੰਦੀਵਾਲ ਤੇ ਸਰਦਾਰ ਅੰਗਰੇਜ਼ ਸਿੰਘ ਜੀ ਹਰਾਨੇ ਬਹੁਤ ਮਦਦ ਕੀਤੀ ਅਸੀਂ ਆਪਣੇ ادارے ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ